ਬਰਨਬੀ ਹਸਪਤਾਲ ਫਾਊਂਡੇਸ਼ਨ ਪਰੇਸ਼ਾਨ ਹੈ ਕਿਉਂਕਿ Canada Post ਦੀ ਹੜਤਾਲ ਦੇ ਕਾਰਨ ਦਾਨ ਤੇ ਮੇਲ ਖਾਂਦੇ ਤੋਹਫਿਆਂ ਦੇ ਵਿੱਚ 8 ਲੱਖ ਤੱਕ ਦਾ ਖਰਚਾ ਆਉਣ ਦੀ ਧਮਕੀ ਦਿੱਤੀ ਗਈ ਹੈ, ਜੋ ਨਵੇਂ ਮੈਡੀਕਲ ਉਪਕਰਨ ਖਰੀਦਣ ਦੇ ਲਈ ਤੁਰੰਤ ਲੋੜੀਂਦੇ ਨੇ। ਹਸਪਤਾਲ ਨੇ 58,000 ਛੁੱਟੀਆਂ ਦੇ ਮੇਲ ਪੈਕੇਜਾਂ ਦੇ ਵਿੱਚ ਦੇਰੀ ਦੇਖੀ ਔਰ ਸਮੱਗਰੀ ਦੇ ਵਿੱਚ ਨਿੱਜੀ ਚਿੱਠੀਆਂ ਇੱਕ ਕੈਟਾਲੌਗ ਸ਼ਾਮਿਲ ਸੀ, ਜਿਸ ਦੇ ਵਿੱਚ ਹਸਪਤਾਲ ਦੇ ਜ਼ਰੂਰੀ ਸਾਜੋ ਸਮਾਨ ਦੀਆਂ ਲੋੜਾਂ ਤੇ ਦਿਨ ਨੂੰ ਛੂਹਣ ਵਾਲੇ ਛੁੱਟੀ ਵਾਲੇ ਕਾਰਡ ਜੋ ਹਸਪਤਾਲ ਦੇ ਸਟਾਫ ਦੇ ਬੱਚਿਆਂ ਦੁਆਰਾ ਡਿਜ਼ਾਈਨ ਕੀਤੇ ਗਏ ਸਨ। ਇਹ ਗਿਣਤੀ ਹਰ ਸਾਲ ਔਸਤਨ 4 ਲੱਖ ਇਕੱਠੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਤੇ ਨਾਲ ਹੀ ਸਾਰੇ ਮੇਲ ਖਾਂਦੇ ਫੰਡਾਂ ਤੋਂ ਹੁੰਦੀ ਹੈ। ਇੱਕ ਹੋਰ ਮੇਨਲੈਂਡ ਹਸਪਤਾਲ ਇਸ ਗੱਲ ਕਰਨ ਲਈ ਸਭ ਤੋਂ ਨਵਾਂ ਹੈ ਕਿ Canada Post ਕਰਮਚਾਰੀਆਂ ਦੀ ਹੜਤਾਲ ਕਿਵੇਂ ਉਹਨਾਂ ਦੇ ਉੱਤੇ ਪ੍ਰਭਾਵ ਪਾ ਰਹੀ ਹੈ। ਬਰਨਬੀ ਹਸਪਤਾਲ ਫਾਊਂਡੇਸ਼ਨ ਦਾ ਕਹਿਣਾ ਹੈ ਕਿ ਹੜਤਾਲ ਕਾਰਨ ਦਾਨ ਤੇ ਮੇਲ ਖਾਂਦੇ ਤੋਹਫਿਆਂ ਦੇ ਵਿੱਚ $8 ਲੱਖ ਦਾ ਖਰਚਾ ਆਉਣ ਦੀ ਧਮਕੀ ਹੈ, ਜੋ ਨਵੇਂ ਮੈਡੀਕਲ ਉਪਕਰਨ ਖਰੀਦਣ ਲਈ ਤੁਰੰਤ ਲੋੜੀਂਦੇ ਨੇ। ਹੜਤਾਲ ਨੇ 58,000 ਛੁੱਟੀਆਂ ਦੇ ਮੇਲ ਪੈਕੇਜਾਂ ਵਿੱਚ ਦੇਰੀ ਕੀਤੀ ਹੈ। ਇਸ ਨੇ ਬੁੱਧਵਾਰ ਨੂੰ ਇੱਕ ਬਿਆਨ ਦਾ ਦਾਅਵਾ ਕੀਤਾ। ਫਾਊਂਡੇਸ਼ਨ ਦਾ ਕਹਿਣਾ ਹੈ ਕਿ ਜਿਵੇਂ ਹੀ ਹੜਤਾਲ ਹੋਈ, ਉਹ ਸੰਭਾਵੀ ਤੇ ਮੌਜੂਦਾ ਯੋਗਦਾਨ ਪਾਉਣ ਵਾਲਿਆਂ ਨੂੰ ਛੁੱਟੀਆਂ ਦੇ ਦਾਨ ਪੈਕੇਜ ਭੇਜਣ ਵਾਲੇ ਸਨ। ਉਹਨਾਂ ਦਾ ਕਹਿਣਾ ਹੈ ਕਿ ਛੁੱਟੀਆਂ ਦੀ ਮੁਹਿੰਮ ਲਗਭਗ $4 ਲੱਖ ਪੈਦਾ ਕਰਦੀ ਹੈ। ਇਸ ਦੇ ਸਾਲਾਨਾ ਮੇਲ ਇਨ ਮਾਲੀਏ ਦੇ ਅੱਧੇ ਤੋਂ ਵੱਧ ਵਾਧੂ ਡਾਲਰ 4 ਵੱਖ ਮੈਚਿੰਗ ਫੰਡਾਂ ਤੋਂ ਆਉਂਦੀ ਹੈ। ਇਹ ਉਹ ਫੰਡ ਨੇ ਜੋ ਇਹ ਯਕੀਨੀ ਬਣਾਉਣਗੇ ਕਿ ਸਾਡੇ ਡਾਕਟਰਾਂ ਤੇ ਨਰਸਾਂ ਦੇ ਕੋਲ ਸਭ ਤੋਂ ਵਧੀਆ ਦੇਖਭਾਲ ਪ੍ਰਦਾਨ ਕਰਨ ਦੇ ਲਈ ਲੋੜੀਂਦੇ ਉਪਕਰਨ ਤੇ ਟੈਕਨੋਲੋਜੀ ਹੈ। ਬਰਨਬੀ ਹਸਪਤਾਲ ਫਾਊਂਡੇਸ਼ਨ ਦੇ ਪ੍ਰਧਾਨ ਨੇ ਕਿਹਾ ਕਿ ਬਰਨਬੀ ਦੇ ਵਿੱਚ ਸਿਹਤ ਸੰਭਾਲ ਦੇ ਭਵਿੱਖ ਵਿੱਚ ਇੱਕ ਨਿਵੇਸ਼ ਹੈ ਤੇ ਅਸੀਂ ਇਸ ਨੂੰ ਗੁਆਉਣ ਲਈ ਬਰਦਾਸ਼ਤ ਨਹੀਂ ਕਰ ਸਕਦੇ। ਹਾਊਸ ਆਫ ਕਾਮਨਸ ਦੇ ਵਿੱਚ ਅਗਲਾ ਹਫ਼ਤਾ ਕਾਫੀ ਅਹਿਮ ਰਹਿਣ ਵਾਲਾ ਹੈ ਤੇ ਵਿਰੋਧੀ ਵੀ ਸਰਕਾਰ ਦੇ ਆਰਥਿਕ ਏਜੰਡਿਆਂ ਤੇ ਘੇਰਨ ਦੇ ਲਈ ਇਸ ਨੂੰ ਤਿਆਰ ਹੈ, ਕਿਉਂਕਿ ਸਰਕਾਰ ਦੇ ਵੱਲੋਂ ਵਿੱਤੀ ਘਾਟਾ ਘਟਾਉਣ ਦੇ ਲਈ ਕੀਤੇ ਗਏ ਦਾਅਵਿਆਂ ਦੇ ਉੱਤੇ ਬੂਰ ਪੈਂਦਾ ਹੈ ਜਾਂ ਨਹੀਂ। ਪਰ ਅਗਲੇ ਹਫ਼ਤੇ ਦੇ ਵਿੱਚ ਜਿਹੜੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ, ਉਹ ਅਗਲੇ ਹਫ਼ਤੇ ਸਰਕਾਰ ਦਾ ਮਿਨੀ ਬਜਟ ਮੰਨੀ ਜਾਂਦੀ ਫਾਲ ਇਕਨੋਮਿਕ ਸਟੇਟਮੈਂਟ ਪੇਸ਼ ਕਰਨਗੇ। ਇਕਨੋਮਿਕ ਸਟੇਟਮੈਂਟ ਦੇ ਵਿੱਚ ਸਰਕਾਰ ਦੀ ਵਿੱਤੀ ਸਥਿਤੀ ਅਤੇ ਅਹਿਮ ਖੇਤਰਾਂ ਦੇ ਲਈ ਭਵਿੱਖ ਦੀ ਯੋਜਨਾ ਜਾਰੀ ਕੀਤੀ ਜਾਂਦੀ ਹੈ। 16 ਦਸੰਬਰ ਨੂੰ ਪੇਸ਼ ਹੋਣ ਵਾਲੇ ਦਸਤਾਵੇਜ਼ ਦੇ ਵਿੱਚ ਇਹ ਖੁਲਾਸਾ ਹੋਵੇਗਾ ਕਿ ਕੀ ਸਰਕਾਰ 2023-24 ਦੇ ਫੈਡਰਲ ਘਾਟੇ ਨੂੰ $40.1 ਬਿਲੀਅਨ ਤੇ ਹੀ ਰੱਖਣ ਦੇ ਵਾਅਦੇ ਨੂੰ ਪੂਰਾ ਕਰ ਰਹੀ ਹੈ ਜਾਂ ਨਹੀਂ। ਪਾਰਲੀਮੈਂਟਰੀ ਬਜਟ ਅਫਸਰ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਸਰਕਾਰ ਦਾ ਬਜਟ ਘਾਟਾ 46 ਬਿਲੀਅਨ ਡਾਲਰ ਤੋਂ ਵੱਧ ਹੋਣ ਦਾ ਅਨੁਮਾਨ ਹੈ। ਫਰੀਲੈਂਡ ਨੇ ਕਰਜ਼ੇ ਤੇ ਜੀਡੀਪੀ ਦੇ ਅਨੁਪਾਤ ਨੂੰ ਵੀ ਘਟਾਉਣ ਦਾ ਤਹੱਈਆ ਪ੍ਰਗਟਾਇਆ ਸੀ, ਪਰ ਅਮਰੀਕਾ ਦੇ ਵਿੱਚ ਟਰੰਪ ਦੇ ਆਉਣ ਤੋਂ ਬਾਅਦ ਕੈਨੇਡਾ ਦੇ ਉੱਤੇ ਫੌਜੀ ਖਰਚ ਵਧਾਉਣ ਤੇ ਬਾਰਡਰ ਸੁਰੱਖਿਆ ਦੇ ਲਈ ਹੋਰ ਫੰਡ ਮੁਹੱਈਆ ਕਰਵਾਉਣ ਦਾ ਦਬਾਅ ਵਧ ਰਿਹਾ ਹੈ। ਇਸ ਕਰਕੇ ਹੁਣ ਫਰੀਲੈਂਡ ਦੇ ਤਹੱਈਏ ਦੀ ਅਜ਼ਮਾਇਸ਼ ਹੋਵੇਗੀ। ਇਸ ਤੋਂ ਇਲਾਵਾ ਡੈਂਟਲ ਕੇਅਰ, ਫਾਰਮਾ ਕੇਅਰ ਤੇ ਨੈਸ਼ਨਲ ਸਕੂਲ ਫੂਡ ਪ੍ਰੋਗਰਾਮ ਦੇ ਵਰਗੇ ਸਮਾਜਿਕ ਪ੍ਰੋਗਰਾਮ ਵੀ ਮੋਟੇ ਖਰਚੇ ਹਨ ਜਿਹੜੇ ਬਜਟ ਦਾ ਹਿੱਸਾ ਨੇ। ਨਾਲ ਹੀ ਜੀਐਸਟੀ, ਐਚਐਸਟੀ, ਛੋਟ ਅਤੇ ਕੰਮ ਕਰਦੇ ਕੈਨੇਡੀਅਨਜ਼ ਨੂੰ ਇੱਕ ਵਾਰ ਦੇ ਲਈ $250 ਦੇ ਭੁਗਤਾਨ ਵਰਗੇ ਫੈਸਲੇ ਵੀ ਸਰਕਾਰੀ ਖਜ਼ਾਨੇ 'ਚੋਂ ਖਰਚ ਕਰਨ ਦਾ ਹਿੱਸਾ ਹੋਣਗੇ। $250 ਵਾਲਾ ਪ੍ਰੋਗਰਾਮ ਪਹਿਲਾਂ ਹੀ ਵਿਚਾਲੇ ਲਟਕਿਆ ਹੈ, ਕਿਉਂਕਿ ਐਨਡੀਪੀ ਚਾਹੁੰਦੀ ਹੈ ਕਿ ਇਸ ਦਾ ਹੋਰ ਲੋਕਾਂ ਤੱਕ ਵਿਸਤਾਰ ਕੀਤਾ ਜਾਏ। ਫਰੀਲੈਂਡ ਦੀ ਅਪਡੇਟ, ਜਿਸ ਦੇ ਵਿੱਚ ਅਗਲੇ ਸਾਲ ਲਈ ਵਿੱਤੀ ਅਨੁਮਾਨਾਂ ਦੀ ਪੇਸ਼ਕਸ਼ ਹੋਣ ਦੀ ਉਮੀਦ ਹੈ, ਉਸ ਮੰਦੀ ਨੂੰ ਵੀ ਮੱਦੇਨਜ਼ਰ ਰੱਖੇਗੀ ਜਿਹੜੀ ਟਰੰਪ ਦੇ ਵੱਲੋਂ 25% ਦੇ ਟੈਰਿਫ ਲਗਾਉਣ ਦੀ ਧਮਕੀ ਨੂੰ ਅਮਲ ਦੇ ਵਿੱਚ ਲਿਆਉਣ ਤੇ ਪੈਦਾ ਹੋ ਸਕਦੀ ਹੈ। ਟਰੰਪ ਦੇ ਟੈਰਿਫਾਂ ਦਾ ਕੈਨੇਡੀਅਨ ਆਰਥਿਕਤਾ ਤੇ ਬਹੁਤ ਬੁਰਾ ਪ੍ਰਭਾਵ ਪੈ ਰਿਹਾ ਤੇ ਟੀਡੀ ਬੈਂਕ ਅਨੁਸਾਰ ਸਿਰਫ 10% ਟੈਰਿਫ ਦੇ ਵੀ ਬਹੁਤ ਮਾੜੇ ਪ੍ਰਭਾਵ ਹੋ ਸਕਦੇ ਨੇ ਤੇ ਅਮਰੀਕੀ ਬਾਜ਼ਾਰ ਤੇ ਨਿਰਭਰ ਆਟੋ, ਤੇਲ ਤੇ ਕੈਮੀਕਲ ਵਰਗੇ ਖੇਤਰ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ। ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।